ਦੋਸਤੋ, ਕੀ ਗਰੀਬੀ ਰੱਬ ਦੀ ਨਾਰਾਜ਼ਗੀ ਹੁੰਦੀ ਹੈ ਜਾਂ ਫਿਰ ਬੰਦੇ ਨੂੰ ਪਰਖਣ ਦਾ ਇੱਕ ਤਰੀਕਾ? ਕਹਿੰਦੇ ਨੇ ਜਦੋਂ ਉਹ ਦਾਤਾ ਕਿਸੇ ਨੂੰ ਕੁਝ ਵੱਡਾ ਦੇਣਾ ਚਾਹੁੰਦਾ ਹੈ ਨਾ, ਤਾਂ ਪਹਿਲਾਂ ਉਹਦੇ ਤੋਂ ਉਹਦੀ ਸਭ ਤੋਂ ਪਿਆਰੀ ਚੀਜ਼ ਮੰਗ ਲੈਂਦਾ, ਇਹ ਵੇਖਣ ਲਈ ਕਿ ਬੰਦੇ ਨੂੰ ਦਾਤ ਪਿਆਰੀ ਹੈ ਜਾਂ ਫਿਰ ਦਾਤਾਰ। ਅੱਜ ਦੀ ਕਹਾਣੀ ਇੱਕ ਅਜਿਹੇ ਮੋਚੀ ਦੀ ਹੈ ਜਿਸ ਨੇ ਆਪਣੀ ਬਰਬਾਦੀ ਦੇ ਡਰ ਤੋਂ ਵੱਡਾ ਜਿਗਰਾ ਦਿਖਾਇਆ ਤੇ ਫਿਰ ਗੁਰੂ ਰਾਮਦਾਸ ਜੀ ਦੇ ਘਰੋਂ ਉਹਨੂੰ ਉਹ ਮਿਲਿਆ ਜਿਹਦੇ ਬਾਰੇ ਉਹਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਸੋ ਆਓ ਸੁਣਦੇ ਹਾਂ ਸਬਰ, ਸਿਦਕ ਤੇ ਰਹਿਮਤ ਦੀ ਇੱਕ ਅਨੋਖੀ ਦਾਸਤਾਨ। ਬਾਜ਼ਾਰ ਦੇ ਇੱਕ ਨੁੱਕਰੇ ਲੱਕੜ ਦੇ ਪੁਰਾਣੇ ਮੇਜ਼ ਦੇ ਪਿੱਛੇ ਬੈਠਾ ਸੀ ਦੀਨਾ, ਦੀਨਾ ਮੋਚੀ। ਇੱਕ ਅਜਿਹਾ ਬੰਦਾ ਜਿਹਦੇ ਚਿਹਰੇ ਤੇ ਵਰ੍ਹਿਆਂ ਨੇ ਸਬਰ ਤੇ ਰਜ਼ਾ ਦੀਆਂ ਲਕੀਰਾਂ ਵਾਹ ਦਿੱਤੀਆਂ ਸੀ। ਉਹ ਇੱਕ ਸਿੱਧਾ ਸਾਦਾ ਮੋਚੀ ਸੀ। ਉਹਦੇ ਕੱਪੜਿਆਂ 'ਚੋਂ ਪੁਰਾਣੇ ਚੰਮ ਤੇ ਲੇਵੀ ਦੀ ਮਹਿਕ ਆਉਂਦੀ ਸੀ। ਉਹ ਕਿਰਤੀਆਂ ਕਿਸਾਨਾਂ ਦੇ ਫਟੇ ਪੁਰਾਣੇ ਜੁੱਤੇ ਗੰਢਦਾ ਤਾਂ ਜੋ ਉਹ ਕੁਝ ਸਮਾਂ ਹੋਰ ਜ਼ਮੀਨ ਦੀ ਸਖਤੀ ਝੱਲ ਸਕਣ। ਭਾਵੇਂ ਹੀ ਉਹਦੇ ਹੱਥਾਂ ਤੱਕ ਪੈਸੇ ਬਹੁਤੇ ਨਹੀਂ ਸੀ ਪਹੁੰਚਦੇ, ਪਰ ਉਹਦਾ ਦਿਲ ਬਹੁਤ ਵੱਡਾ ਸੀ, ਅੰਬਰ ਜਿੱਡਾ। ਪਰ ਦੀਨੇ ਦੇ ਸੀਨੇ ਵਿੱਚ ਇੱਕ ਦਰਦ ਸੀ ਜਿਸ ਨੂੰ ਸਿਰਫ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਜਾਣਦੇ ਸੀ, ਜਾਂ ਫਿਰ ਉਹਦੀ ਸਬਰ ਵਾਲੀ ਘਰਵਾਲੀ ਭਾਗੋ। ਹਰ ਸ਼ਾਮ ਜਦੋਂ ਉਹ ਘਰ ਮੁੜਦਾ ਤਾਂ ਅੱਗਿਓਂ ਡੂੰਘੀ ਚੁੱਪ ਮਿਲਦੀ, ਨਾ ਕੋਈ ਬੱਚਿਆਂ ਦਾ ਹਾਸਾ ਜੋ ਕੰਧਾਂ ਦੀ ਖਾਮੋਸ਼ੀ ਤੋੜ ਸਕੇ ਤੇ ਨਾ ਹੀ ਕੋਈ ਆਵਾਜ਼ ਮਾਰਦਾ ਬਾਪੂ। ਦੀਨੇ ਨੇ ਪਿੰਡ ਵਾਲਿਆਂ ਦੀਆਂ ਅੱਖਾਂ ਵਿੱਚ ਤਰਸ ਵੇਖਿਆ ਸੀ। ਉਹ ਉਸ ਨੂੰ ਬਿਨਾਂ ਔਲਾਦ ਦੇ ਇੱਕ ਅਜਿਹੇ ਰੁੱਖ ਵਾਂਗ ਮੰਨਦੇ ਸੀ ਜੋ ਫਲ ਤੋਂ ਬਿਨਾਂ ਹੀ ਸੁੱਕ ਕੇ ਮੁੱਕ ਗਿਆ ਹੋਵੇ। ਪਰ ਉਹ ਆਪਣੀ ਮਾਯੂਸੀ ਨੂੰ ਅੰਦਰੇ ਅੰਦਰ ਪੀ ਜਾਂਦਾ ਤੇ ਆਪਣੀ ਘਰਵਾਲੀ ਨੂੰ ਕਹਿੰਦਾ, ਭਾਗਵਾਨੇ, ਬੇਸ਼ੱਕ ਗੁਰੂ ਰਾਮਦਾਸ ਨੇ ਸਾਡੇ ਲਈ ਜੋ ਚੰਗਾ ਹੈ ਉਹ ਕਿਤੇ ਲੁਕੋ ਕੇ ਰੱਖਿਆ ਹੋਣਾ ਹੈ। ਇੱਕ ਦਿਨ ਦੀਨਾ ਆਪਣੇ ਮੱਥੇ ਤੋਂ ਮੁੜਕਾ ਪੂੰਝ ਰਿਹਾ ਸੀ ਤਾਂ ਅਚਾਨਕ ਦੁਕਾਨ ਦੇ ਬੂਹੇ ਅੱਗੇ ਹਨੇਰਾ ਹੋ ਗਿਆ। ਦੀਨੇ ਨੇ ਸਿਰ ਚੁੱਕਿਆ ਤੇ ਵੇਖਿਆ ਕਿ ਇੱਕ ਅਜਨਬੀ ਨੌਜਵਾਨ ਖੜ੍ਹਾ ਹੈ। ਚਿਹਰਾ ਅਣਜਾਣ, ਕੱਪੜੇ ਧੂੜ ਨਾਲ ਅੱਟੇ ਹੋਏ, ਜਿਵੇਂ ਉਹਨੇ ਲੰਮੇ ਪੈਂਡੇ ਤੈਅ ਕੀਤੇ ਹੋਣ। ਚਿਹਰੇ ਤੇ ਥਕਾਵਟ ਸਾਫ਼ ਸੀ। ਦੀਨੇ ਨੇ ਉਹਦੇ ਪੈਰਾਂ ਵੱਲ ਦੇਖਿਆ। ਜੁੱਤੀ ਪੂਰੀ ਤਰ੍ਹਾਂ ਟੁੱਟੀ ਹੋਈ ਸੀ, ਪੈਰ ਸਿੱਧੇ ਤਪਦੀ ਜ਼ਮੀਨ ਤੇ ਲੱਗੇ ਹੋਏ ਸੀ। ਉਸ ਨੌਜਵਾਨ ਨੇ ਸੰਗਦੇ ਹੋਏ ਪਿਆਸ ਤੇ ਸ਼ਰਮ ਭਰੀ ਆਵਾਜ਼ ਵਿੱਚ ਕਿਹਾ, ਬਾਬਾ, ਮੇਰਾ ਰਾਹ ਔਖਾ ਹੋ ਗਿਆ ਹੈ, ਜੁੱਤੀ ਟੁੱਟ ਗਈ ਹੈ ਤੇ ਜੇਬ 'ਚ ਇੱਕ ਧੇਲਾ ਵੀ ਨਹੀਂ। ਕੀ ਤੁਸੀਂ ਗੁਰੂ ਦੇ ਨਾਮ ਤੇ ਇੱਕ ਰਾਹੀ ਦੀ ਮਦਦ ਕਰੋਗੇ? ਦੀਨੇ ਨੇ ਪਲ ਭਰ ਲਈ ਉਹਦੇ ਵੱਲ ਤੱਕਿਆ। ਉਹ ਖੁਦ ਵੀ ਕਿਸੇ ਗਾਹਕ ਦੀ ਉਡੀਕ ਵਿੱਚ ਸੀ ਜੋ ਰਾਤ ਦੇ ਟੁੱਕਰ ਲਈ ਕੁਝ ਪੈਸੇ ਦੇ ਸਕੇ। ਪਰ ਦੀਨੇ ਨੇ ਇੱਕ ਪਲ ਵੀ ਨਾ ਲਾਇਆ। ਉਹ ਮੁਸਕਰਾਇਆ, ਇੱਕ ਅਜਿਹੀ ਮੁਸਕਾਨ ਜਿਸ ਨੇ ਉਹਦੇ ਥੱਕੇ ਹੋਏ ਚਿਹਰੇ ਨੂੰ ਰੌਸ਼ਨ ਕਰ ਦਿੱਤਾ। ਬਹਿ ਜਾ ਪੁੱਤਰਾ, ਆਰਾਮ ਕਰ ਲਾ, ਪਾਣੀ ਪੀ, ਦਾਣਾ ਪਾਣੀ ਉਸ ਮਾਲਕ ਦੀ ਦੇਣ ਹੈ ਤੇ ਤੇਰੇ ਆਰਾਮ ਦੀ ਕੀਮਤ ਇਸ ਦੁਨੀਆ ਦੇ ਪੈਸਿਆਂ ਤੋਂ ਕਿਤੇ ਵੱਧ ਹੈ। ਦੀਨੇ ਨੇ ਜੁੱਤੀ ਚੁੱਕੀ ਤੇ ਆਪਣੇ ਕੋਲ ਬਚਿਆ ਹੋਇਆ ਸਭ ਤੋਂ ਵਧੀਆ ਚਮੜਾ ਕੱਢਿਆ। ਉਹ ਪੂਰੀ ਰੀਝ ਤੇ ਲਗਨ ਨਾਲ ਕੰਮ ਕਰਨ ਲੱਗਾ, ਜਿਵੇਂ ਕਿਸੇ ਰਾਜੇ ਲਈ ਜੁੱਤੀ ਤਿਆਰ ਕਰ ਰਿਹਾ ਹੋਵੇ। ਉਹ ਮੇਖਾਂ ਠੋਕਦੇ ਹੋਏ ਮੂੰਹ ਵਿੱਚ ਵਾਹਿਗੁਰੂ ਵਾਹਿਗੁਰੂ ਜਪਦਾ ਰਿਹਾ ਤੇ ਉਹ ਨੌਜਵਾਨ ਹੈਰਾਨੀ ਨਾਲ ਦੇਖਦਾ ਰਿਹਾ ਕਿ ਕਿਵੇਂ ਇੱਕ ਗਰੀਬ ਬੰਦਾ ਜੋ ਆਪਣੀ ਛੋਟੀ ਜਿਹੀ ਹੱਟੀ ਵਿੱਚ ਰਹਿੰਦਾ ਹੈ, ਐਡਾ ਦਰਿਆ ਦਿਲ ਹੋ ਸਕਦਾ ਹੈ। ਜਦੋਂ ਕੰਮ ਮੁੱਕਿਆ, ਦੀਨੇ ਨੇ ਜੁੱਤੀ ਨੌਜਵਾਨ ਦੇ ਹੱਥ ਫੜਾਈ। ਪੈਰੀਂ ਪਾਉਂਦਿਆਂ ਹੀ ਉਹਨੂੰ ਸੁੱਖ ਦਾ ਸਾਹ ਆਇਆ। ਫਿਰ ਉਹਨੇ ਭੇਤ ਭਰੇ ਲਹਿਜੇ ਵਿੱਚ ਦੀਨੇ ਨੂੰ ਆਖਿਆ, ਬਾਬਾ, ਮੈਂ ਤੇਰਾ ਇਹ ਅਹਿਸਾਨ ਨਹੀਂ ਭੁੱਲਾਂਗਾ। ਵਕਤ ਬਦਲ ਸਕਦਾ ਹੈ, ਪਰ ਕੀਤੀ ਹੋਈ ਨੇਕੀ ਕਦੇ ਅਜਾਈਂ ਨਹੀਂ ਜਾਂਦੀ। ਦੀਨੇ ਨੇ ਸਹਿਜ ਸੁਭਾਅ ਬਿਨਾਂ ਔਜ਼ਾਰਾਂ ਤੋਂ ਨਜ਼ਰ ਚੁੱਕੇ ਜਵਾਬ ਦਿੱਤਾ, ਜਾ ਪੁੱਤਰਾ, ਗੁਰੂ ਰਾਖਾ। ਮੈਂ ਤੇਰੇ ਨਾਲ ਵਪਾਰ ਨਹੀਂ ਕੀਤਾ, ਮੈਂ ਤਾਂ ਉਸ ਨਾਲ ਸੌਦਾ ਕੀਤਾ ਹੈ ਜਿਸ ਦੀ ਹੱਟੀ ਕਦੇ ਘਾਟੇ 'ਚ ਨਹੀਂ ਜਾਂਦੀ। ਸੋ ਨੌਜਵਾਨ ਚਲਿਆ ਗਿਆ ਤੇ ਹੱਟੀ ਵਿੱਚ ਫਿਰ ਉਹੀ ਚੁੱਪ ਪਸਰ ਗਈ। ਦੀਨੇ ਨੂੰ ਖਬਰ ਨਹੀਂ ਸੀ ਕਿ ਜਿਹੜੀ ਜੁੱਤੀ ਉਹਨੇ ਗੰਢੀ ਹੈ, ਉਹ ਅਸਲ ਵਿੱਚ ਇੱਕ ਵੱਡੀ ਪ੍ਰੀਖਿਆ ਦੀ ਸ਼ੁਰੂਆਤ ਹੈ। ਫਿਰ ਕੀ ਹੋਇਆ ਕਿ ਨਗਰ ਵਿੱਚ ਅਚਾਨਕ ਹੀ ਅਸਮਾਨ ਤੇ ਕਾਲੇ ਬੱਦਲ ਛਾ ਗਏ, ਪਰ ਇਹ ਮੀਂਹ ਦੇ ਨਹੀਂ, ਸਗੋਂ ਜ਼ੁਲਮ ਤੇ ਕਹਿਰ ਦੇ ਬੱਦਲ ਸੀ। ਇੱਕ ਮਨਹੂਸ ਸਵੇਰ ਨਗਾਰੇ ਦੀ ਚੋਟ ਵੱਜੀ। ਨਗਰ ਵਿੱਚ ਨਵੀਂ ਹਕੂਮਤ ਦਾ ਐਲਾਨ ਹੋਇਆ। ਹੰਕਾਰੀ ਚੌਧਰੀ ਸ਼ਮਸ਼ੇਰ ਖਾਨ ਨੇ ਨਵਾਂ ਫਰਮਾਨ ਜਾਰੀ ਕੀਤਾ। ਲੋਕ ਡਰ ਤੇ ਸਹਿਮ ਨਾਲ ਇਕੱਠੇ ਹੋਏ। ਮੁਨਾਦੀ ਵਾਲੇ ਨੇ ਉੱਚੀ ਹਾਕ ਮਾਰੀ, ਹੁਕਮ ਦੇ ਮੁਤਾਬਕ ਖਜ਼ਾਨੇ ਦੀ ਲੋੜ ਕਰਕੇ ਸਾਰੀਆਂ ਹੱਟੀਆਂ ਤੇ ਵਪਾਰਾਂ ਤੇ ਲਗਾਨ ਦੁੱਗਣਾ ਕੀਤਾ ਜਾਂਦਾ ਹੈ। ਜੋ ਵੀ ਹਫ਼ਤੇ ਦੇ ਅਖੀਰ ਤੱਕ ਭਰਪਾਈ ਨਹੀਂ ਕਰੇਗਾ, ਉਹਦੀ ਹੱਟੀ ਜ਼ਬਤ ਕਰ ਲਈ ਜਾਊਗੀ ਤੇ ਉਸ ਨੂੰ ਬੇਦਖਲ ਕਰ ਦਿੱਤਾ ਜਾਊਗਾ। ਇਹ ਖਬਰ ਗਰੀਬਾਂ ਦੇ ਸਿਰ ਤੇ ਬਿਜਲੀ ਡਿੱਗਣ ਵਾਂਗ ਸੀ। ਲੋਕ ਡਰ ਨਾਲ ਘੁਸਰ-ਮੁਸਰ ਕਰਨ ਲੱਗੇ, ਪਰ ਦੀਨਾ ਆਪਣੀ ਨਿੱਕੀ ਜਿਹੀ ਹੱਟੀ ਅੱਗੇ ਬੁੱਤ ਬਣ ਕੇ ਖੜ੍ਹ ਗਿਆ। ਉਹਨੂੰ ਇੰਜ ਲੱਗਾ ਜਿਵੇਂ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੋਵੇ। ਉਹ ਮਸਾਂ ਹੀ ਆਪਣੇ ਡੰਗ ਦਾ ਟੁੱਕਰ ਜਟਾ ਪਾਉਂਦਾ ਸੀ, ਹੁਣ ਆਹ ਦੁੱਗਣਾ ਮਾਮਲਾ ਕਿੱਥੋਂ ਤਾਰਦਾ? ਅਜੇ ਬਹੁਤਾ ਚਿਰ ਨਹੀਂ ਸੀ ਬੀਤਿਆ ਕਿ ਉਹਦੇ ਸਿਰ ਤੇ ਦੁਕਾਨ ਦਾ ਮਾਲਕ ਆ ਖੜ੍ਹਾ ਹੋਇਆ। ਸਖਤ ਦਿਲ ਤੇ ਪੱਥਰ ਵਰਗਾ ਬੰਦਾ, ਜਿਹਦੇ ਵਿੱਚ ਰਾਈ ਜਿੰਨਾ ਵੀ ਤਰਸ ਨਹੀਂ ਸੀ। ਉਹਨੇ ਰੁੱਖੇ ਬੋਲਾਂ ਵਿੱਚ ਕਿਹਾ, ਦੀਨਿਆ, ਮੈਂ ਸੁਣਿਆ ਇਹ ਸਭ। ਮੈਨੂੰ ਮੇਰਾ ਪਿਛਲਾ ਕਿਰਾਇਆ ਵੀ ਚਾਹੀਦਾ ਤੇ ਨਾਲ ਨਵਾਂ ਮਾਮਲਾ ਵੀ। ਹਫ਼ਤਾ ਮੁੱਕਣ ਤੋਂ ਪਹਿਲਾਂ ਪਹਿਲਾਂ ਜੇ ਨਾ ਤਾਰਿਆ ਤਾਂ ਮੈਂ ਹੱਟੀ ਕਿਸੇ ਹੋਰ ਨੂੰ ਦੇ ਦਿਆਂਗਾ ਜੋ ਮੇਰਾ ਹਿਸਾਬ ਚੁਕਾ ਸਕੇ। ਦੀਨੇ ਨੇ ਹੱਥ ਜੋੜ ਕੇ ਤਰਲਾ ਕੀਤਾ, ਸ਼ਾਹ ਜੀ, ਤੁਸੀਂ ਬਾਜ਼ਾਰ ਦਾ ਮੰਦਾ ਤੇ ਮੇਰੀ ਗਰੀਬੀ ਜਾਣਦੇ ਹੋ, ਮੈਨੂੰ ਥੋੜ੍ਹੀ ਮੋਹਲਤ ਦੇ ਦਿਓ। ਪਰ ਉਸ ਬੰਦੇ ਨੇ ਕੋਰਾ ਜਵਾਬ ਦਿੱਤਾ, ਵਕਤ ਦੀ ਕੋਈ ਗੁੰਜਾਇਸ਼ ਨਹੀਂ ਹੈ। ਚੌਧਰੀ ਤਰਸ ਨਹੀਂ ਕਰਦਾ ਤੇ ਮੈਂ ਤੇਰੇ ਬਦਲੇ ਆਪਣੀ ਜੇਬ ਢਿੱਲੀ ਨਹੀਂ ਕਰਾਂਗਾ। ਉਸ ਸ਼ਾਮ ਦੀਨਾ ਭਾਰੀ ਪੈਰਾਂ ਤੇ ਭਰੇ ਮਨ ਨਾਲ ਘਰ ਮੁੜਿਆ। ਭਾਗੋ ਨੇ ਬਿਨਾਂ ਕੁਝ ਕਹੇ ਉਹਦੀਆਂ ਅੱਖਾਂ ਵਿੱਚ ਸਭ ਕੁਝ ਪੜ੍ਹ ਲਿਆ। ਦੀਨਾ ਨੁੱਕਰੇ ਬਹਿ ਗਿਆ ਤੇ ਆਪਣੇ ਉਹਨਾਂ ਸਖਤ ਹੱਥਾਂ ਵੱਲ ਦੇਖਿਆ ਜਿਨ੍ਹਾਂ ਨਾਲ ਉਹਨੇ ਸਾਰੀ ਉਮਰ ਹੱਡ ਭੰਨਵੀਂ ਕਮਾਈ ਕੀਤੀ ਸੀ। ਉਹ ਭਰੇ ਗਲੇ ਨਾਲ ਬੋਲਿਆ, ਭਾਗੋ, ਹੁਣ ਕੋਈ ਚਾਰਾ ਨਹੀਂ ਰਿਹਾ। ਸਾਰੇ ਬੂਹੇ ਬੰਦ ਹੋ ਗਏ ਨੇ। ਉਹ ਸਾਡੀ ਹੱਟੀ, ਸਾਡੀ ਰੋਜ਼ੀ ਰੋਟੀ ਖੋਹਣਾ ਚਾਹੁੰਦੇ ਨੇ। ਭਾਗੋ ਨੇ ਉਹਦੇ ਮੋਢੇ ਤੇ ਹੱਥ ਧਰਿਆ ਤੇ ਬੜੇ ਭਰੋਸੇ ਨਾਲ ਕਿਹਾ, ਬੰਦਿਆਂ ਦੇ ਬੂਹੇ ਬੰਦ ਹੋਏ ਨੇ, ਗੁਰੂ ਰਾਮਦਾਸ ਦਾ ਦਰ ਤਾਂ ਖੁੱਲ੍ਹਾ ਹੈ। ਜੇਕਰ ਹਾਕਮ ਕੋਲ ਫੌਜਾਂ ਨੇ ਤਾਂ ਸਾਡੇ ਸਿਰ ਤੇ ਦੁਨੀਆ ਦਾ ਮਾਲਕ ਹੈ। ਦੀਨਾ ਉੱਠ ਖੜ੍ਹਾ ਹੋਇਆ, ਹੱਥ ਮੂੰਹ ਧੋਤਾ ਤੇ ਰਾਤ ਦੇ ਹਨੇਰੇ ਵਿੱਚ ਵਿਛਾਈ ਦਰੀ ਤੇ ਜੁੜ ਕੇ ਬੈਠ ਗਿਆ। ਉਹਨੇ ਕੰਬਦੇ ਹੱਥ ਅਸਮਾਨ ਵੱਲ ਚੁੱਕੇ, ਦਾਤੇ ਅੱਗੇ ਅਰਦਾਸ ਕੀਤੀ ਤੇ ਅੱਖਾਂ ਚੋਂ ਨੀਰ ਵਹਿ ਕੇ ਦਾੜ੍ਹੀ ਤੇ ਆ ਡਿੱਗਿਆ। ਹੇ ਸੱਚੇ ਪਾਤਸ਼ਾਹ, ਮੈਂ ਤੇਰਾ ਨਿਮਾਣਾ ਸੇਵਕ ਹਾਂ। ਮੇਰਾ ਆਪਣਾ ਕੋਈ ਜ਼ੋਰ ਨਹੀਂ, ਸਿਰਫ ਤੂੰ ਹੀ ਮੇਰੀ ਓਟ ਹੈ। ਵਿਪਤਾ ਸਿਰ ਤੇ ਆ ਪਈ ਹੈ ਤੇ ਤੂੰ ਅੰਤਰਜਾਮੀ ਹੈ, ਬਿਨਾਂ ਬੋਲੇ ਸਭ ਕੁਝ ਜਾਣਦਾ ਹੈ। ਮੇਰਿਆ ਮਾਲਕਾ, ਸਾਡੀ ਬਾਂਹ ਫੜ ਲੈ, ਸਾਨੂੰ ਇਕੱਲਿਆਂ ਨਾ ਛੱਡੀਂ। ਉਸ ਰਾਤ ਦੀਨਾ ਗੁਰੂ ਦੇ ਭਰੋਸੇ ਸੌਂ ਗਿਆ, ਪਰ ਕਿਸਮਤ ਨੇ ਅਗਲੀ ਸਵੇਰ ਲਈ ਕੁਝ ਅਜਿਹਾ ਸਾਂਭਿਆ ਹੋਇਆ ਸੀ ਜਿਸ ਦਾ ਉਹਨੂੰ ਚਿੱਤ ਚੇਤਾ ਵੀ ਨਹੀਂ ਸੀ। ਸਵੇਰੇ ਦੀਨੇ ਦੇ ਦਿਲ ਤੇ ਪਹਾੜ ਜਿੱਡਾ ਭਾਰ ਸੀ। ਉਹ ਹੱਟੀ ਵੱਲ ਗਿਆ ਕੰਮ ਕਰਨ ਨਹੀਂ, ਸਗੋਂ ਉਹਨਾਂ ਕੰਧਾਂ ਨੂੰ ਆਖਰੀ ਫਤਿਹ ਬੁਲਾਉਣ। ਜਦੋਂ ਉਹ ਆਪਣੇ ਸੰਦ ਔਜ਼ਾਰ ਸਾਂਭ ਰਿਹਾ ਸੀ ਤਾਂ ਉਹਨੂੰ ਘੋੜੇ ਦੀਆਂ ਪੌੜਾਂ ਦੀ ਆਵਾਜ਼ ਸੁਣਾਈ ਦਿੱਤੀ। ਬੂਹੇ ਤੇ ਇੱਕ ਸ਼ਖਸ ਖੜ੍ਹਾ ਸੀ ਜਿਹਦੇ ਵਜੂਦ ਚੋਂ ਕਸਤੂਰੀ ਦੀ ਮਹਿਕ ਆ ਰਹੀ ਸੀ ਤੇ ਕੱਪੜਿਆਂ ਵਿੱਚ ਰੇਸ਼ਮੀ ਤੰਦਾਂ ਲਿਸ਼ਕ ਰਹੀਆਂ ਸੀ। ਦੀਨੇ ਨੇ ਸਿਰ ਚੁੱਕਿਆ ਤੇ ਹੱਕਾ-ਬੱਕਾ ਰਹਿ ਗਿਆ। ਨਕਸ਼ ਇੰਨੇ ਜਾਣੇ ਪਛਾਣੇ ਸੀ ਕਿ ਚੇਤਾ ਆ ਗਿਆ, ਇਹ ਉਹੀ ਗਰੀਬ ਮੁਸਾਫਰ ਸੀ ਜਿਹਦੀ ਉਹਨੇ ਜੁੱਤੀ ਗੰਢੀ ਸੀ। ਪਰ ਅੱਜ ਉਹਦੀ ਹਾਲਤ ਕੱਲ੍ਹ ਵਰਗੀ ਨਹੀਂ ਸੀ। ਨੌਜਵਾਨ ਨੇ ਮੁਸਕਰਾਉਂਦੇ ਹੋਏ ਕਿਹਾ, ਪਛਾਣਿਆ ਨਹੀਂ ਬਾਬਾ? ਮੈਂ ਉਹੀ ਰਾਹੀ ਹਾਂ ਜਿਹਦਾ ਤੂੰ ਉਦੋਂ ਆਦਰ ਕੀਤਾ ਜਦੋਂ ਬਾਕੀ ਸਭ ਨੇ ਮੂੰਹ ਮੋੜ ਲਿਆ ਸੀ। ਮੈਂ ਚੌਧਰੀ ਸ਼ਮਸ਼ੇਰ ਖਾਨ ਦਾ ਪੁੱਤਰ ਹਾਂ। ਦੀਨੇ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਉਹੀ ਚੌਧਰੀ ਜਿਹਨੇ ਇਹ ਭਾਰੀ ਲਗਾਨ ਲਾਇਆ ਸੀ ਤੇ ਇਹ ਉਹਦਾ ਪੁੱਤਰ? ਨੌਜਵਾਨ ਅੱਗੇ ਬੋਲਿਆ, ਮੈਂ ਭੇਸ ਬਦਲ ਕੇ ਪਰਜਾ ਦਾ ਹਾਲ ਵੇਖਣ ਨਿਕਲਿਆ ਸੀ। ਰਾਹ ਭੁੱਲ ਗਿਆ ਤੇ ਜੇਬ ਖਾਲੀ ਹੋ ਗਈ। ਜੇ ਤੂੰ ਨਾ ਹੁੰਦਾ ਤਾਂ ਸ਼ਾਇਦ ਮੈਂ ਮੁੜ ਹੀ ਨਾ ਪਾਉਂਦਾ।
ਅੱਜ ਮੈਂ ਤੇਰਾ ਕਰਜ਼ ਲਾਹੁਣ ਆਇਆ। ਚੌਧਰੀ ਦੇ ਪੁੱਤ ਨੇ ਉਸ ਟੁੱਟੇ ਭੱਜੇ ਮੇਜ਼ ਤੇ ਮਖਮਲ ਦੀ ਇੱਕ ਭਾਰੀ ਥੈਲੀ ਰੱਖ ਦਿੱਤੀ। ਵਿੱਚੋਂ ਸੋਨੇ ਦੀ ਖਣਕ ਸੁਣਾਈ ਦਿੱਤੀ। ਇਸ ਥੈਲੀ ਵਿੱਚ ਪੰਜਾਹ ਸੋਨੇ ਦੀਆਂ ਮੋਹਰਾਂ ਨੇ। ਇਹ ਤੇਰੇ ਉਸ ਅਹਿਸਾਨ ਤੇ ਜੁੱਤੀ ਗੰਢਣ ਦਾ ਮੁੱਲ ਹੈ। ਦੀਨੇ ਦਾ ਹੱਥ ਜਿਵੇਂ ਸੁੰਨ ਹੋ ਗਿਆ। ਇਹ ਸੋਨੇ ਦੀਆਂ ਮੋਹਰਾਂ ਇੰਨੀਆਂ ਸੀ ਕਿ ਉਹ ਕਈ ਵਰ੍ਹਿਆਂ ਦਾ ਮਾਮਲਾ ਤੇ ਕਿਰਾਇਆ ਤਾਰ ਸਕਦਾ ਸੀ ਤੇ ਨਗਰ ਦੇ ਸ਼ਾਹੂਕਾਰਾਂ ਵਿੱਚ ਗਿਣਿਆ ਜਾ ਸਕਦਾ ਸੀ। ਮਨ ਦੇ ਲਾਲਚ ਨੇ ਕੰਨ ਵਿੱਚ ਫੂਕ ਮਾਰੀ, ਲੈ ਲੈ ਦੀਨਿਆ, ਇਹ ਗੁਰੂ ਵੱਲੋਂ ਭੇਜੀ ਦਾਤ ਹੈ, ਆਪਣੀ ਜਾਨ ਬਚਾ ਲੈ। ਪਰ ਉਹਦੇ ਅੰਦਰ ਇੱਕ ਹੋਰ ਆਵਾਜ਼ ਸੀ ਜੋ ਉਹਦੇ ਤੋਂ ਵੀ ਕਿਤੇ ਉੱਚੀ ਤੇ ਸੁੱਚੀ ਸੀ। ਦੀਨੇ ਨੇ ਥੈਲੀ ਵੱਲ ਵੇਖਿਆ, ਫਿਰ ਨੌਜਵਾਨ ਵੱਲ। ਹੌਲੀ-ਹੌਲੀ ਉਹਨੇ ਥੈਲੀ ਮੁੰਡੇ ਵੱਲ ਵਾਪਸ ਸਰਕਾ ਦਿੱਤੀ ਤੇ ਕਿਹਾ, ਪੁੱਤਰਾ, ਮੈਂ ਤੇਰੀ ਜੁੱਤੀ ਗੁਰੂ ਦੀ ਖੁਸ਼ੀ ਲਈ ਗੰਢੀ ਸੀ, ਤੇਰੇ ਪਿਓ ਦੇ ਸੋਨੇ ਲਈ ਨਹੀਂ। ਤੇ ਜਿਹੜੀ ਨੇਕੀ ਖਰੀਦੀ ਤੇ ਵੇਚੀ ਜਾਵੇ, ਉਹਦੀ ਦਰਗਾਹ ਵਿੱਚ ਕੋਈ ਕਦਰ ਨਹੀਂ ਪੈਂਦੀ। ਚੌਧਰੀ ਦਾ ਪੁੱਤ ਹੈਰਾਨ ਹੋ ਗਿਆ। ਉਹ ਬੋਲਿਆ, ਪਰ ਬਾਬਾ ਤੂੰ ਗਰੀਬ ਐਂ, ਤੇਰੀ ਹੱਟੀ ਖੁੱਸ ਰਹੀ ਐ, ਤੂੰ ਆਈ ਮਾਇਆ ਨੂੰ ਕਿਉਂ ਠੁਕਰਾ ਰਿਹਾ ਹੈ? ਦੀਨੇ ਨੇ ਸਬਰ ਭਰੀ ਮੁਸਕਾਨ ਨਾਲ ਜਵਾਬ ਦਿੱਤਾ, ਜੇ ਮੈਂ ਸੋਨਾ ਲੈ ਲਿਆ ਤਾਂ ਇਹ ਦੁਨੀਆਂਦਾਰੀ ਦਾ ਸੌਦਾ ਬਣ ਜਾਏਗਾ। ਮੈਂ ਇਹ ਸੇਵਾ ਉਹਦੇ ਲੇਖੇ ਲਾਈ ਹੈ ਜਿਸ ਦੇ ਘਰ ਵਿੱਚ ਪਈ ਅਮਾਨਤ ਕਦੇ ਅਜਾਈਂ ਨਹੀਂ ਜਾਂਦੀ। ਆਪਣੀ ਮਾਇਆ ਸਾਂਭ ਲੈ ਕਾਕਾ, ਮੈਂ ਜੋ ਰੱਬ ਲਈ ਕੀਤਾ ਉਹਦਾ ਮੁੱਲ ਨਹੀਂ ਵੱਟਦਾ। ਨੌਜਵਾਨ ਨੇ ਬਥੇਰਾ ਜ਼ੋਰ ਲਾਇਆ, ਪਰ ਦੀਨਾ ਪਰਬਤ ਦੇ ਵਾਂਗ ਅਡੋਲ ਰਿਹਾ। ਅਖੀਰ ਚੌਧਰੀ ਦੇ ਪੁੱਤ ਨੂੰ ਜਾਣਾ ਪਿਆ, ਪਰ ਉਹ ਇਸ ਮੋਚੀ ਦੀ ਸਬਰ ਵਾਲੀ ਦੌਲਤ ਮੂਹਰੇ ਖੁਦ ਨੂੰ ਬੜਾ ਕੰਗਾਲ ਮਹਿਸੂਸ ਕਰ ਰਿਹਾ ਸੀ। ਦੀਨਾ ਫਿਰ ਇਕੱਲਾ ਰਹਿ ਗਿਆ, ਬਿਨਾਂ ਸੋਨੇ ਤੋਂ, ਆਪਣੇ ਅਣਜਾਣ ਅੰਜਾਮ ਦਾ ਸਾਹਮਣਾ ਕਰਦਾ ਹੋਇਆ। ਬਸ ਗੁਰੂ ਤੇ ਭਰੋਸੇ ਦੀ ਤੰਦ ਫੜੀ ਜੋ ਕਦੇ ਨਹੀਂ ਟੁੱਟਦੀ। ਅਜੇ ਸੂਰਜ ਡੁੱਬਿਆ ਨਹੀਂ ਸੀ ਕਿ ਬਾਜ਼ਾਰ ਵਿੱਚ ਫਿਰ ਰੌਲਾ ਪੈ ਗਿਆ, ਪਰ ਇਸ ਵਾਰ ਇਹ ਡਰ ਦਾ ਰੌਲਾ ਨਹੀਂ ਸੀ। ਚੌਧਰੀ ਦਾ ਮੁਨਸ਼ੀ ਸਿਪਾਹੀਆਂ ਨਾਲ ਆਇਆ ਤੇ ਦੀਨੇ ਦੀ ਹੱਟੀ ਅੱਗੇ ਆ ਰੁਕਿਆ। ਲੋਕ ਇਕੱਠੇ ਹੋ ਗਏ, ਸਾਰੇ ਵੇਖਣ ਲੱਗੇ। ਮੁਨਸ਼ੀ ਨੇ ਸ਼ਾਹੀ ਪਰਵਾਨਾ ਖੋਲ੍ਹਿਆ ਤੇ ਉੱਚੀ ਆਵਾਜ਼ ਵਿੱਚ ਪੜ੍ਹਿਆ, ਚੌਧਰੀ ਸਾਹਿਬ ਦੇ ਹੁਕਮ ਨਾਲ ਤੇ ਇਸ ਨੇਕ ਬੰਦੇ ਦੀ ਭਲਾਈ ਦੀ ਕਦਰ ਕਰਦੇ ਹੋਏ, ਜੋ ਇਹਨੇ ਬਿਨਾਂ ਜਾਣੇ ਤੇ ਬਿਨਾਂ ਲਾਲਚ ਉਹਨਾਂ ਦੇ ਪੁੱਤਰ ਨਾਲ ਕੀਤੀ, ਦੀਨੇ ਮੋਚੀ ਦਾ ਇਸ ਸਾਲ ਦਾ ਸਾਰਾ ਮਾਮਲਾ ਮਾਫ ਕੀਤਾ ਜਾਂਦਾ ਹੈ ਤੇ ਉਹਦੀ ਨੇਕੀ ਲਈ ਧੰਨਵਾਦ ਕੀਤਾ ਜਾਂਦਾ ਹੈ। ਦੀਨੇ ਦਾ ਚਿਹਰਾ ਖਿੜ ਉੱਠਿਆ। ਉਹ ਉੱਥੇ ਹੀ ਜ਼ਮੀਨ ਤੇ ਮੱਥਾ ਟੇਕ ਕੇ ਬਹਿ ਗਿਆ, ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦਾ ਹੋਇਆ। ਲੋਕਾਂ ਦੀਆਂ ਦੁਆਵਾਂ ਉਹਦੇ ਲਈ ਉੱਠਣ ਲੱਗੀਆਂ। ਉਹ ਵਿਚਾਰਾ ਸਮਝਿਆ ਕਿ ਵਿਪਤਾ ਟਲ ਗਈ ਹੈ ਤੇ ਪਰੇਸ਼ਾਨੀ ਮੁੱਕ ਗਈ। ਉਹ ਤੁਰੰਤ ਘਰ ਵੱਲ ਜਾਣ ਲੱਗਾ ਤਾਂ ਜੋ ਆਪਣੀ ਪਤਨੀ ਨੂੰ ਖੁਸ਼ਖਬਰੀ ਦੇਵੇ ਕਿ Guru Ramdas Ji ਨੇ ਉਹਨਾਂ ਦੀ ਅਰਦਾਸ ਸੁਣ ਲਈ ਹੈ। ਪਰ ਕਈ ਵਾਰ ਹਵਾਵਾਂ ਬੇੜੀਆਂ ਦੀ ਮਰਜ਼ੀ ਦੇ ਉਲਟ ਵਗਦੀਆਂ ਨੇ। ਭੀੜ ਛਟ ਗਈ, ਬਾਜ਼ਾਰ ਫਿਰ ਸ਼ਾਂਤ ਹੋ ਗਿਆ ਤਾਂ ਦੁਕਾਨ ਦਾ ਮਾਲਕ ਪਰਛਾਵੇਂ ਵਾਂਗ ਸਾਹਮਣੇ ਆ ਖੜ੍ਹਾ ਹੋਇਆ, ਕਾਂ ਵਾਂਗਰ ਮਨਹੂਸ। ਉਹਦਾ ਚਿਹਰਾ ਸਖਤ ਸੀ, ਉਸ 'ਤੇ ਨਾ ਚੌਧਰੀ ਦੀ ਮਿਹਰਬਾਨੀ ਦਾ ਅਸਰ ਸੀ, ਨਾ ਗਰੀਬ ਦੀ ਖੁਸ਼ੀ ਦਾ। ਮਾਲਕ ਨੇ ਠੰਡੀ ਤੇ ਰੁੱਖੀ ਆਵਾਜ਼ ਵਿੱਚ ਕਿਹਾ, ਚੌਧਰੀ ਦੀ ਮੁਆਫ਼ੀ ਮੁਬਾਰਕ ਹੋਵੇ ਦੀਨਿਆ, ਪਰ ਚੌਧਰੀ ਨੇ ਆਪਣਾ ਮਾਮਲਾ ਛੱਡਿਆ ਹੈ, ਮੇਰਾ ਕਿਰਾਇਆ ਨਹੀਂ। ਦੀਨੇ ਦੇ ਬੁੱਲ੍ਹਾਂ ਤੋਂ ਹਾਸਾ ਉੱਡ ਗਿਆ। ਉਹਦੇ ਕਾਲਜੇ ਵਿੱਚ ਡਾਢੀ ਪੀੜ ਹੋਈ। ਉਹ ਕੁਝ ਬੋਲਣਾ ਚਾਹੁੰਦਾ ਸੀ, ਪਰ ਮਾਲਕ ਨੇ ਉਂਗਲ ਚੁੱਕ ਕੇ ਉਹਨੂੰ ਦਬਕਾ ਮਾਰਦਿਆਂ ਟੋਕ ਦਿੱਤਾ, ਤੂੰ ਮੇਰਾ ਤਿੰਨ ਮਹੀਨਿਆਂ ਦਾ ਕਿਰਾਇਆ ਦੱਬੀ ਬੈਠਾ ਏਂ। ਮੈਂ ਤੇਰੇ 'ਤੇ ਬੜਾ ਸਬਰ ਕੀਤਾ, ਪਰ ਹੁਣ ਮੈਨੂੰ ਪਤਾ ਲੱਗਾ ਕਿ ਤੂੰ ਚੌਧਰੀ ਦੇ ਪੁੱਤ ਦਾ ਸੋਨਾ ਠੁਕਰਾ ਦਿੱਤਾ। ਮੈਨੂੰ ਯਕੀਨ ਹੋ ਗਿਆ ਹੈ ਕਿ ਤੂੰ ਮੂਰਖ ਵੀ ਐਂ ਤੇ ਬੇਬਸ ਵੀ। ਜਾਂ ਤਾਂ ਕੱਲ੍ਹ ਆਥਣ ਤੋਂ ਪਹਿਲਾਂ ਮੇਰੇ ਪੈਸੇ ਲਿਆ ਦੇਵੀਂ, ਜਾਂ ਆਪਣੇ ਔਜ਼ਾਰ ਬਾਹਰ ਸੁੱਟ ਦੇਵੀਂ। ਗੱਲ ਖਤਮ। ਇੰਨਾ ਕਹਿ ਕੇ ਉਹ ਚਲਿਆ ਗਿਆ। ਦੁਕਾਨ ਦਾ ਮਾਲਕ ਦੀਨੇ ਨੂੰ ਇਕੱਲਾ ਛੱਡ ਗਿਆ। ਉਹ ਆਪਣੀ ਹਨੇਰੀ ਕੋਠੜੀ ਵਿੱਚ ਇੰਜ ਮਹਿਸੂਸ ਕਰ ਰਿਹਾ ਸੀ ਜਿਵੇਂ ਡੁੱਬਣ ਤੋਂ ਬਚਿਆ ਹੋਵੇ, ਪਰ ਹੁਣ ਕਿਸੇ ਡੂੰਘੇ ਖੂਹ ਵਿੱਚ ਡਿੱਗ ਪਿਆ ਹੋਵੇ। ਉਹ ਭਰੇ ਮਨ ਨਾਲ ਘਰ ਮੁੜਿਆ। ਚਿੰਤਾ ਪਹਿਲਾਂ ਨਾਲੋਂ ਵੀ ਡਾਢੀ ਸੀ। ਉਸ ਰਾਤ ਦੀਨਾ ਆਪਣੀ ਪਤਨੀ ਨਾਲ ਬੈਠਾ ਸੁੱਕੀ ਰੋਟੀ ਛਕ ਰਿਹਾ ਸੀ। ਉਹਨੇ ਭਾਗੋ ਦੀਆਂ ਅੱਖਾਂ ਵਿੱਚ ਤੱਕਿਆ ਤੇ ਹੌਲੀ ਜਿਹੀ ਕਿਹਾ, ਭਾਗਵਾਨੇ, ਆਪਾਂ ਚੌਧਰੀ ਦੀ ਤਲਵਾਰ ਤੋਂ ਤਾਂ ਬਚ ਗਏ, ਪਰ ਹੁਣ ਕਰਜ਼ੇ ਦੀ ਤਿੱਖੀ ਧਾਰ ਦੇ ਹੇਠਾਂ ਆ ਗਏ ਹਾਂ। ਸਾਡੇ ਕੋਲ ਕੋਈ ਚਾਰਾ ਨਹੀਂ ਬਚਿਆ ਤੇ ਵਕਤ ਤੇਜ਼ੀ ਨਾਲ ਹੱਥੋਂ ਰੇਤ ਵਾਂਗ ਕਿਰਦਾ ਜਾ ਰਿਹਾ ਹੈ। ਭਾਗੋ ਨੇ ਉਹਦੇ ਵੱਲ ਡੂੰਘੀ ਨਜ਼ਰ ਨਾਲ ਦੇਖਿਆ, ਫਿਰ ਚੁੱਪਚਾਪ ਉੱਠ ਕੇ ਕਮਰੇ ਦੀ ਨੁੱਕਰ ਵਿੱਚ ਪਈ ਪੁਰਾਣੀ ਸੰਦੂਕੜੀ ਕੋਲ ਗਈ। ਉਹਨੇ ਕੰਬਦੇ ਹੱਥਾਂ ਨਾਲ ਡੱਬਾ ਖੋਲ੍ਹਿਆ ਤੇ ਵਿੱਚੋਂ ਚਿੱਟੇ ਕੱਪੜੇ ਵਿੱਚ ਲਿਪਟੀ ਹੋਈ ਇੱਕ ਚੀਜ਼ ਕੱਢੀ। ਇਹ ਦੀਨੇ ਦੀ ਬੇਬੇ ਦਾ ਪੁਰਾਣਾ ਹਾਰ ਸੀ, ਉਹਦੀ ਮਾਂ ਦੀ ਖੁਸ਼ਬੂ ਦੀ ਆਖਰੀ ਨਿਸ਼ਾਨੀ ਤੇ ਇਹੋ ਆਖਰੀ ਸਹਾਰਾ ਸੀ ਜੋ ਕਿ ਉਸਨੇ ਅਜਿਹੇ ਔਖੇ ਵੇਲੇ ਲਈ ਸਾਂਭਿਆ ਹੋਇਆ ਸੀ। ਭਾਗੋ ਨੇ ਹਾਰ ਉਹਦੇ ਹੱਥਾਂ 'ਤੇ ਧਰਿਆ ਤੇ ਹੌਲੀ ਜਿਹੀ ਬੋਲੀ, ਲੈ ਫੜ, ਹੁਣ ਵਕਤ ਆ ਗਿਆ ਹੈ, ਇਹਨੂੰ ਵੇਚ ਆ ਤੇ ਆਪਣੀ ਰੋਜ਼ੀ ਰੋਟੀ ਬਚਾ ਲੈ। ਦੀਨੇ ਨੇ ਹਾਰ ਫੜਿਆ ਤਾਂ ਗਰਮ ਹੰਝੂ ਉਹਦੀਆਂ ਗੱਲ੍ਹਾਂ 'ਤੇ ਆ ਡਿੱਗੇ। ਉਹ ਜਾਣਦਾ ਸੀ ਕਿ ਇਹ ਸਿਰਫ ਹਾਰ ਨਹੀਂ, ਸਗੋਂ ਉਹਦਾ ਅਤੀਤ ਤੇ ਯਾਦਾਂ ਨੇ, ਪਰ ਲੋੜ ਦੀ ਮਾਰ ਬੜੀ ਡਾਢੀ ਹੁੰਦੀ ਹੈ। ਅਗਲੇ ਦਿਨ ਸੂਰਜ ਚੜ੍ਹਿਆ, ਦੀਨਾ ਘਰੋਂ ਤੁਰ ਪਿਆ। ਬੇਬੇ ਦਾ ਹਾਰ ਪਰਨੇ ਵਿੱਚ ਲਪੇਟ ਕੇ ਹਿੱਕ ਨਾਲ ਲਾ ਲਿਆ, ਜਿਵੇਂ ਕਿ ਉਹਦੀ ਰੂਹ ਦਾ ਟੋਟਾ ਹੋਵੇ। ਉਹਦੇ ਕਦਮ ਬਾਜ਼ਾਰ ਵੱਲ ਭਾਰੀ ਤੇ ਲੜਖੜਾਉਂਦੇ ਜਾ ਰਹੇ ਸੀ। ਹਾਰ ਦਾ ਹਰ ਮੋਤੀ ਉਹਨੂੰ ਆਪਣੀ ਮਾਂ ਦੇ ਲਾਡਾਂ ਦੀ ਕਹਾਣੀ ਸੁਣਾ ਰਿਹਾ ਸੀ। ਬਾਜ਼ਾਰ ਵਿੱਚ ਰੌਲਾ ਬਹੁਤ ਸੀ, ਪਰ ਦੀਨੇ ਨੂੰ ਸਿਰਫ ਆਪਣੇ ਦੁਖੀ ਦਿਲ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਉਹ ਸੁਨਿਆਰੇ ਦੀ ਹੱਟੀ ਅੱਗੇ ਪਹੁੰਚਿਆ ਤੇ ਆਪਣੇ ਸਾਹਾਂ ਨੂੰ ਟਿਕਾਣੇ ਸਿਰ ਕੀਤਾ। ਉਹ ਖੁਦ ਨੂੰ ਤਕੜਾ ਕਰਨ ਲੱਗਾ ਤਾਂ ਜੋ ਆਪਣੀ ਸਭ ਤੋਂ ਕੀਮਤੀ ਚੀਜ਼ ਵੇਚ ਸਕੇ। ਤੇ ਐਨ ਉਸੇ ਵੇਲੇ ਦੀਨੇ ਦੇ ਕੰਨੀਂ ਕਿਸੇ ਦੇ ਰੋਣ ਦੀ ਦੱਬੀ ਹੋਈ ਆਵਾਜ਼ ਪਈ।
ਇਹ ਆਵਾਜ਼ ਬਾਜ਼ਾਰ ਦੀ ਭੀੜ ਭੜੱਕੇ ਤੋਂ ਵੱਖਰੀ ਸੀ, ਦਰਦ ਨਾਲ ਭਿੱਜੀ ਹੋਈ। ਦੀਨੇ ਨੇ ਮੁੜ ਕੇ ਵੇਖਿਆ, ਇੱਕ ਨੁੱਕਰੇ ਇੱਕ ਦੁਖਿਆਰੀ ਮਾਂ ਭੁੰਜੇ ਬੈਠੀ ਸੀ। ਉਹਦੀ ਗੋਦ ਵਿੱਚ ਨਿੱਕੀ ਜਿਹੀ ਬੱਚੀ ਸੀ, ਜਿਹਦਾ ਰੰਗ ਪੀਲਾ ਪੈ ਚੁੱਕਿਆ ਸੀ। ਚਿਹਰਾ ਇੰਜ ਕੁਮਲਾਇਆ ਹੋਇਆ ਜਿਵੇਂ ਕੋਈ ਫੁੱਲ ਬਸ ਟਾਹਣੀ ਨਾਲੋਂ ਟੁੱਟਣ ਹੀ ਵਾਲਾ ਹੋਵੇ। ਦੀਨਾ ਇਹ ਦੇਖ ਕੇ ਉੱਥੇ ਹੀ ਜੜ ਹੋ ਗਿਆ। ਉਹਨੇ ਸੁਣਿਆ, ਮਾਂ ਆਪਣੀ ਧੀ ਦੇ ਕੰਨ ਵਿੱਚ ਰੋਂਦੀ ਹੋਈ ਆਖ ਰਹੀ ਸੀ, ਹੌਸਲਾ ਰੱਖ ਮੇਰੀ ਧੀਏ, ਮੇਰੇ ਕੋਲ ਦਵਾ ਦਾਰੂ ਲਈ ਧੇਲਾ ਨਹੀਂ, ਪਰ ਗੁਰੂ ਰਾਮਦਾਸ ਜੀ ਤੇਰੇ ਉੱਪਰ ਮੇਰੇ ਨਾਲੋਂ ਵੱਧ ਮਿਹਰ ਕਰਨਗੇ। ਦੀਨਾ ਉੱਥੇ ਹੀ ਬੁੱਤ ਬਣ ਕੇ ਖੜ੍ਹ ਗਿਆ। ਬੱਚੀ ਹੌਲੀ-ਹੌਲੀ ਰੋ ਰਹੀ ਸੀ, ਜਿਵੇਂ ਪੱਥਰਾਂ ਨੂੰ ਪਾੜ ਰਹੀ ਹੋਵੇ। ਦੀਨੇ ਦੀ ਜੇਬ ਵਿੱਚ ਉਹ ਹਾਰ ਸੀ ਜੋ ਉਸ ਨੂੰ ਬਰਬਾਦੀ ਤੋਂ ਬਚਾ ਸਕਦਾ ਸੀ। ਉਹਦੇ ਅੰਦਰ ਇੱਕ ਅਜਿਹੀ ਜੰਗ ਛਿੜ ਪਈ ਜੋ ਹੁਣ ਤੱਕ ਦੀਆਂ ਸਾਰੀਆਂ ਮੁਸੀਬਤਾਂ ਨਾਲੋਂ ਭਿਆਨਕ ਸੀ। ਦਿਮਾਗ ਨੇ ਕਿਹਾ, ਜੇ ਹਾਰ ਵੇਚ ਕੇ ਪੈਸੇ ਮਾਲਕ ਨੂੰ ਦੇ ਦੇਵੇਂਗਾ ਤਾਂ ਹੱਟੀ ਬਚ ਜਾਊ, ਨਹੀਂ ਤਾਂ ਬੁਢਾਪੇ ਵਿੱਚ ਰੁਲ ਜਾਏਗਾ। ਇਹ ਆਖਰੀ ਮੌਕਾ ਹੈ। ਪਰ ਦਿਲ ਵਿੱਚੋਂ ਰਹਿਮਤ ਦੀ ਆਵਾਜ਼ ਆਈ, ਦੀਨਿਆ, ਤੂੰ ਕਿਵੇਂ ਚੈਨ ਨਾਲ ਜੀ ਲਵੇਂਗਾ ਜਦੋਂ ਇੱਕ ਮਾਸੂਮ ਜਾਨ ਮਰ ਰਹੀ ਹੋਵੇ ਤੇ ਤੇਰੇ ਹੱਥ ਵਿੱਚ ਉਹਦੀ ਜ਼ਿੰਦਗੀ ਹੋਵੇ? ਹੱਟੀ ਤੇਰੀ ਏ ਜਾਂ ਉਸ ਬੱਚੀ ਦੇ ਸਾਹ? ਦੀਨੇ ਨੇ ਪਲ ਭਰ ਲਈ ਅੱਖਾਂ ਮੀਟੀਆਂ ਤੇ ਆਪਣੀ ਬੇਬੇ ਦਾ ਚਿਹਰਾ ਚੇਤੇ ਕੀਤਾ, ਜੋ ਆਪਣੀ ਬੁਰਕੀ ਵਿੱਚੋਂ ਬਿੱਲੀ ਨੂੰ ਦੁੱਧ ਟੁੱਕ ਪਾ ਦਿੰਦੀ ਸੀ। ਜਦੋਂ ਅੱਖਾਂ ਖੁੱਲ੍ਹੀਆਂ ਤਾਂ ਭਰਮ ਮਿਟ ਗਿਆ ਤੇ ਪੱਕਾ ਇਰਾਦਾ ਜਾਗ ਪਿਆ। ਦੀਨਾ ਤੇਜ਼ ਕਦਮੀ ਸੁਨਿਆਰੇ ਦੀ ਹੱਟੀ ਅੰਦਰ ਗਿਆ, ਹਾਰ ਕੱਢਿਆ ਤੇ ਬਿਨਾਂ ਭਾਅ ਤੋਲ ਕੀਤੇ ਵੇਚ ਦਿੱਤਾ। ਉਹਨੇ ਸੋਨੇ ਦੀਆਂ ਮੋਹਰਾਂ ਫੜੀਆਂ ਤੇ ਦੌੜ ਕੇ ਉਸ ਮਾਂ ਕੋਲ ਗਿਆ। ਸਾਰੇ ਪੈਸੇ ਉਹਦੇ ਕੰਬਦੇ ਹੱਥਾਂ ਤੇ ਧਰੇ ਤੇ ਹੌਲੀ ਜਿਹੀ ਕਿਹਾ, ਲੈ ਭੈਣੇ, ਛੇਤੀ ਵੈਦ ਕੋਲ ਜਾ, ਬੱਚੀ ਲਈ ਦਵਾ ਤੇ ਰਾਸ਼ਨ ਲੈ। ਇਹ ਗੁਰੂ ਰਾਮਦਾਸ ਜੀ ਦੇ ਘਰੋਂ ਆਈ ਦਾਤ ਹੈ, ਇਹਨੂੰ ਮੋੜੀਂ ਨਾ। ਉਹ ਔਰਤ ਹੱਕੀ ਬੱਕੀ ਰਹਿ ਗਈ। ਦੀਨੇ ਨੇ ਭੀੜ ਇਕੱਠੀ ਹੋਣ ਤੋਂ ਪਹਿਲਾਂ ਹੀ ਉਹਦੀਆਂ ਅੱਖਾਂ ਵਿੱਚ ਸ਼ੁਕਰਾਨੇ ਦੇ ਹੰਝੂ ਵੇਖ ਲਏ ਸੀ। ਉਹ ਵਾਪਸੀ ਦੇ ਰਾਹ ਪੈ ਗਿਆ, ਖਾਲੀ ਹੱਥ। ਉਹਨੂੰ ਪੂਰਾ ਯਕੀਨ ਸੀ ਕਿ ਹੁਣ ਹੱਟੀ ਹੱਥੋਂ ਗਈ ਤੇ ਦੁਨੀਆ ਵਿੱਚ ਉਹਦਾ ਆਖਰੀ ਆਸਰਾ ਵੀ ਢਹਿ ਗਿਆ। ਪਰ ਜਦੋਂ ਉਹਨੇ ਆਪਣਾ ਹੱਥ ਸੀਨੇ ਤੇ ਰੱਖਿਆ ਤਾਂ ਦਿਲ ਇੰਨਾ ਹੌਲਾ ਤੇ ਸ਼ਾਂਤ ਸੀ ਜਿਵੇਂ ਉਹਨੇ ਕੱਚ ਦੇ ਮਹਿਲ ਬਦਲੇ ਸੱਚਾ ਸੌਦਾ ਖਰੀਦ ਲਿਆ ਹੋਵੇ। ਸੂਰਜ ਢਲ ਰਿਹਾ ਸੀ। ਦੀਨੇ ਨੇ ਆਪਣਾ ਸਮਾਨ ਸਾਂਭਣਾ ਸ਼ੁਰੂ ਕੀਤਾ। ਉਹ ਹੱਟੀ ਦੇ ਵਿਚਕਾਰ ਖੜ੍ਹਾ ਹੋਇਆ ਤੇ ਉਹਨਾਂ ਖੂੰਜਿਆਂ ਵੱਲ ਵੇਖਿਆ ਜੋ ਉਹਦੀ ਜਵਾਨੀ ਦੇ ਗਵਾਹ ਸੀ। ਉਹਨੇ ਰੰਬੀ, ਸੂਆ, ਹਥੌੜੀ ਤੇ ਚਮੜੇ ਦੇ ਟੋਟੇ ਇੱਕ ਪੁਰਾਣੇ ਕੱਪੜੇ ਵਿੱਚ ਬੰਨ੍ਹੇ। ਮੇਜ਼ ਉੱਪਰ ਇੰਜ ਹੱਥ ਫੇਰਿਆ ਜਿਵੇਂ ਕਿਸੇ ਯਤੀਮ ਦੇ ਸਿਰ ਤੇ ਹੱਥ ਰੱਖ ਰਿਹਾ ਹੋਵੇ। ਉਹ ਬਾਹਰ ਨਿਕਲਣ ਲਈ ਤਿਆਰ ਸੀ, ਇਸ ਤੋਂ ਪਹਿਲਾਂ ਕਿ ਮਾਲਕ ਆਵੇ ਤੇ ਉਹਦੀ ਬੇਕਦਰੀ ਕਰੇ। ਇਸੇ ਖਾਮੋਸ਼ ਵਿਦਾਈ ਵੇਲੇ ਬੂਹੇ ਤੋਂ ਇੱਕ ਲੰਮਾ ਪਰਛਾਵਾਂ ਅੰਦਰ ਆਇਆ। ਦੀਨੇ ਨੇ ਮੁੜ ਕੇ ਦੇਖਿਆ, ਇੱਕ ਬਜ਼ੁਰਗ ਖੜ੍ਹਾ ਸੀ ਜਿਹਦੇ ਹੱਥ ਵਿੱਚ ਆਬਨੂਸ ਦੀ ਸੋਟੀ ਸੀ। ਚਿਹਰੇ ਤੇ ਨੂਰ ਤੇ ਅੱਖਾਂ ਵਿੱਚ ਡੂੰਘੀ ਸਿਆਣਪ ਲਿਸ਼ਕ ਰਹੀ ਸੀ। ਉਹ ਬੰਦਾ ਸੀ ਦਿਆਲ, ਜੋ ਕਿ ਸਾਰਾ ਕੁਝ ਦੇਖ ਰਿਹਾ ਸੀ।
ਦੀਨੇ ਨੇ ਸੁੰਨਸਾਨ ਵਿੱਚ ਖੜ੍ਹੇ ਵੇਖਿਆ ਕਿ ਉਹੀ ਬਜ਼ੁਰਗ ਹੌਲੀ-ਹੌਲੀ ਉਹਦੇ ਕੋਲ ਆਇਆ। ਉਹ ਸ਼ਾਂਤ ਕਦਮੀਂ ਦੀਨੇ ਦੇ ਸਾਹਮਣੇ ਆ ਖੜ੍ਹਾ ਹੋਇਆ ਤੇ ਗੰਭੀਰ ਆਵਾਜ਼ ਵਿੱਚ ਬੋਲਿਆ, ਕੀ ਹੁਣ ਤੇਰਾ ਜਾਣ ਦਾ ਵੇਲਾ ਆ ਗਿਆ ਹੈ? ਅੱਜ ਬੜੀ ਛੇਤੀ ਬੂਹਾ ਢੋਅ ਰਿਹਾ ਹੈ। ਦੀਨੇ ਨੇ ਇੱਕ ਲੰਬਾ ਹੌਂਕਾ ਲਿਆ, ਆਪਣੀ ਪੰਡ ਬੰਨ੍ਹੀ ਤੇ ਕਿਹਾ, ਹਾਂ ਬਾਬਾ, ਇਹ ਉਹ ਵਿਦਾਈ ਹੈ ਜਿੱਥੋਂ ਮੁੜਿਆ ਨਹੀਂ ਜਾਂਦਾ। ਪੱਲੇ ਧੇਲਾ ਨਹੀਂ ਰਿਹਾ ਤੇ ਹਾਲਤ ਬੜੀ ਮੰਦੀ ਹੋ ਗਈ ਹੈ। ਹੁਣ ਇਹ ਹੱਟੀ ਇਸ ਗਰੀਬ ਦੀ ਨਹੀਂ ਰਹੀ। ਦਿਆਲ ਨੇ ਦੀਨੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਵੇਖਿਆ ਤੇ ਭਾਰੀ ਆਵਾਜ਼ ਵਿੱਚ ਕਿਹਾ, ਤੂੰ ਕਹਿ ਰਿਹਾ ਏਂ ਪੈਸੇ ਮੁੱਕ ਗਏ, ਜਦ ਕਿ ਮੈਂ ਘੰਟਾ ਪਹਿਲਾਂ ਤੈਨੂੰ ਸੁਨਿਆਰੇ ਦੀ ਹੱਟੀ ਤੇ ਸੁਨਹਿਰੀ ਹਾਰ ਵੇਚਦੇ ਤੇ ਮੋਟੀ ਰਕਮ ਫੜਦੇ ਦੇਖਿਆ ਸੀ। ਦੀਨਾ ਝਰਨਾਹਟ ਜਿਹੀ ਖਾ ਗਿਆ, ਪਰ ਦਿਆਲ ਰੁਕਿਆ ਨਹੀਂ। ਉਹ ਬੋਲਿਆ, ਮੈਂ ਵੇਖਿਆ ਏ ਤੂੰ ਸਾਰੇ ਪੈਸੇ ਇੱਕ ਅਣਜਾਣ ਤੀਵੀਂ ਦੀ ਝੋਲੀ ਪਾ ਦਿੱਤੇ ਤਾਂ ਜੋ ਉਹਦੀ ਬੱਚੀ ਬਚ ਸਕੇ। ਉਹ ਤੇਰੀ ਧੀ ਨਹੀਂ ਸੀ। ਤੂੰ ਆਪਣੀ ਹੱਟੀ ਦੀ ਬਰਬਾਦੀ ਦੇ ਬਦਲੇ ਇੱਕ ਓਪਰੀ ਜਾਨ ਖਰੀਦ ਲਈ। ਦੱਸ ਭਲਾ, ਇਹ ਕਿਹੋ ਜਿਹਾ ਵਪਾਰ ਹੈ? ਦੀਨੇ ਨੇ ਸਿਰ ਥੋੜ੍ਹਾ ਝੁਕਾਇਆ, ਫਿਰ ਉੱਪਰ ਚੁੱਕਿਆ ਤਾਂ ਚਿਹਰੇ ਤੇ ਇੱਕ ਭਰੋਸੇ ਦਾ ਨੂਰ ਸੀ। ਬਾਬਾ, ਇਹ ਦੁਨੀਆ ਦਾ ਘਰ ਤਾਂ ਚਾਰ ਦਿਨਾਂ ਦਾ ਮੇਲਾ ਹੈ, ਪਰ ਜੋ ਸੱਚੇ ਪਾਤਸ਼ਾਹ ਦੇ ਘਰ ਹੈ ਉਹ ਸਦਾ ਕਾਇਮ ਰਹਿੰਦਾ ਹੈ। ਬੱਚੀ ਮਰ ਰਹੀ ਸੀ, ਹੱਟੀ ਤਾਂ ਪੱਥਰ ਸੀ, ਸਾਹ ਨਹੀਂ ਸੀ ਲੈਂਦੀ। ਮੈਂ ਭਲਾ ਪੱਥਰਾਂ ਨੂੰ ਜਾਨ ਤੋਂ ਉੱਪਰ ਕਿਵੇਂ ਰੱਖ ਲੈਂਦਾ? ਦਿਆਲ ਹੱਸ ਪਿਆ। ਉਸ ਮੁਸਕਾਨ ਨੇ ਵਿਚਕਾਰਲੀ ਬੇਗਾਨਗੀ ਪਿਘਲਾ ਦਿੱਤੀ। ਮੈਂ ਸੋਚਿਆ ਸੀ ਤੂੰ ਹਾਰ ਗਿਆ ਹੈ, ਪਰ ਮੈਂ ਤੈਨੂੰ ਪੂਰੇ ਨਗਰ ਵਿੱਚ ਇਕੱਲਾ ਜੇਤੂ ਵੇਖ ਰਿਹਾ ਦੀਨਿਆ। ਜਿਹੜੇ ਮਾਲਕ ਨੇ ਤੈਨੂੰ ਇਹ ਸੇਵਾ ਬਖਸ਼ੀ ਹੈ, ਉਹ ਤੈਨੂੰ ਰੁਲਣ ਨਹੀਂ ਦਿੰਦਾ। ਫਿਰ ਉਹਨੇ ਦੀਨੇ ਦੇ ਮੋਢੇ ਤੇ ਹੱਥ ਰੱਖਿਆ ਤੇ ਦ੍ਰਿੜਤਾ ਨਾਲ ਕਿਹਾ, ਹੱਟੀ ਦੀਆਂ ਕੁੰਜੀਆਂ ਇੱਥੇ ਹੀ ਛੱਡ ਦੇ ਤੇ ਜੋ ਕੁਝ ਹੱਥੋਂ ਗਿਆ ਉਹਦਾ ਫਿਕਰ ਨਾ ਕਰੀਂ। ਕੱਲ੍ਹ ਨੂੰ ਸੂਰਜ ਚੜ੍ਹਦੇ ਹੀ ਟਿੱਬੇ ਵਾਲੀ ਵੱਡੀ ਹਵੇਲੀ ਆ ਜਾਵੀਂ। ਉੱਥੇ ਕੋਈ ਇਸ ਵਪਾਰੀ ਨੂੰ ਮਿਲਣਾ ਚਾਹੁੰਦਾ ਹੈ ਜੋ ਗੁਰੂ ਨਾਲ ਵਪਾਰ ਕਰਦਾ ਹੈ। ਦੀਨੇ ਨੇ ਹੈਰਾਨੀ ਨਾਲ ਪੁੱਛਿਆ, ਹਵੇਲੀ? ਤੇ ਮੇਰੇ ਵਰਗਾ ਗਰੀਬ ਰਾਜਿਆਂ ਦੀਆਂ ਹਵੇਲੀਆਂ ਵਿੱਚ ਭਲਾ ਕਿਵੇਂ ਵੜ ਸਕਦਾ ਹੈ? ਦਿਆਲ ਨੇ ਜਾਂਦੇ ਹੋਏ ਕਿਹਾ, ਵੱਡੇ ਦਿਲਾਂ ਲਈ ਹੀ ਵੱਡੀਆਂ ਥਾਵਾਂ ਹੁੰਦੀਆਂ ਨੇ। ਕੱਲ੍ਹ ਨੂੰ ਦੇਰ ਨਾ ਕਰੀਂ, ਤੈਨੂੰ ਉਹ ਵੇਖਣ ਨੂੰ ਮਿਲੇਗਾ ਜੋ ਤੇਰੀਆਂ ਅੱਖਾਂ ਨੇ ਪਹਿਲਾਂ ਕਦੇ ਨਹੀਂ ਤੱਕਿਆ। ਉਹ ਬਜ਼ੁਰਗ ਉਵੇਂ ਹੀ ਰੱਬੀ ਰੰਗ ਵਿੱਚ ਚਲਿਆ ਗਿਆ ਜਿਵੇਂ ਆਇਆ ਸੀ। ਦੀਨੇ ਨੂੰ ਨਵੀਂ ਉਲਝਣ ਵਿੱਚ ਛੱਡ ਗਿਆ, ਪਰ ਉਹਦੇ ਦਿਲ ਵਿੱਚ ਠੰਡਕ ਪੈ ਰਹੀ ਸੀ, ਜਿਵੇਂ ਗੁਰੂ ਦਾ ਮਿਹਰ ਭਰਿਆ ਹੱਥ ਉਹਦੇ ਕਾਲਜੇ ਤੇ ਹੋਵੇ। ਅਗਲੇ ਦਿਨ ਸੂਰਜ ਚੜ੍ਹਿਆ ਤੇ ਦੀਨਾ ਵੱਡੀ ਡਿਉਢੀ ਦੇ ਸਾਹਮਣੇ ਖੜ੍ਹਾ ਸੀ। ਉਹ ਪਹਾੜ ਵਰਗੇ ਦਰਵਾਜ਼ੇ ਅੱਗੇ ਖੁਦ ਨੂੰ ਕੀੜੀ ਜਿੰਨਾ ਮਹਿਸੂਸ ਕਰ ਰਿਹਾ ਸੀ। ਉਹਦੇ ਸਧਾਰਨ ਜਿਹੇ ਲੀੜੇ ਸਿਪਾਹੀਆਂ ਦੀ ਸ਼ਾਹੀ ਪੁਸ਼ਾਕ ਤੇ ਚਿੱਟੇ ਪੱਥਰਾਂ ਵਿਚਕਾਰ ਓਪਰੇ ਲੱਗ ਰਹੇ ਸੀ, ਪਰ ਉਹ ਸੱਚਾਈ ਤੇ ਇਮਾਨਦਾਰੀ ਦੇ ਆਸਰੇ ਤਕੜੇ ਪੈਰੀਂ ਅੰਦਰ ਲੰਘਿਆ। ਦਰਬਾਨ ਉਹਨੂੰ ਸਜੀਆਂ ਹੋਈਆਂ ਗਲੀਆਂ ਵਿੱਚੋਂ ਦੀ ਵੱਡੇ ਦਰਬਾਰ ਤੱਕ ਲੈ ਗਿਆ। ਉੱਥੇ ਉੱਚੀ ਗੱਦੀ ਤੇ ਉਹੀ ਬਜ਼ੁਰਗ ਦਿਆਲ ਬੈਠਾ ਸੀ, ਪਰ ਇਸ ਵਾਰ ਉਹਨੇ ਸਧਾਰਨ ਕੱਪੜੇ ਨਹੀਂ ਸੀ ਪਾਏ ਹੋਏ। ਉਹਦੇ ਮੋਢਿਆਂ ਤੇ ਵਜ਼ੀਰਾਂ ਵਾਲਾ ਦੁਸ਼ਾਲਾ ਸੀ ਤੇ ਆਸੇ-ਪਾਸੇ ਵੱਡੇ ਅਹਿਲਕਾਰ ਖੜ੍ਹੇ ਸੀ।
ਦੀਨਾ ਹੱਕਾ ਬੱਕਾ ਰਹਿ ਗਿਆ। ਉਹ ਸਮਝ ਗਿਆ ਕਿ ਜਿਹੜੇ ਬੰਦੇ ਨਾਲ ਉਹਨੇ ਕੱਲ੍ਹ ਗੱਲ ਕੀਤੀ ਸੀ, ਉਹ ਰਿਆਸਤ ਦਾ ਸਭ ਤੋਂ ਵੱਡਾ ਦੀਵਾਨ ਸੀ, ਜੋ ਰਾਜ ਭਾਗ ਤੇ ਪਰਜਾ ਦਾ ਮੁਖਤਿਆਰ ਸੀ। ਦੀਵਾਨ ਦਿਆਲ ਨੇ ਮੁਸਕਰਾਉਂਦੇ ਹੋਏ ਦੀਨੇ ਵੱਲ ਇਸ਼ਾਰਾ ਕੀਤਾ ਤੇ ਆਖਿਆ, ਆਓ ਉਸ ਸ਼ਖਸ ਦੇ ਨੇੜੇ ਹੋਵੋ ਜਿਹਨੇ ਆਪਣੀ ਸੋਨੇ ਦੀ ਪੂੰਜੀ ਵੇਚ ਕੇ ਇੱਕ ਅਣਜਾਣ ਦੀ ਜਾਨ ਬਚਾਈ ਹੈ। ਦੀਨਿਆ, ਮੈਂ ਤੇਰੀ ਸਚਿਆਰੀ ਸੁਣੀ ਵੀ ਹੈ ਤੇ ਆਪਣੀ ਅੱਖੀਂ ਵੇਖੀ ਵੀ ਹੈ। ਇਸ ਰਿਆਸਤ ਵਿੱਚ ਦੌਲਤਮੰਦ ਤਾਂ ਬਥੇਰੇ ਨੇ, ਪਰ ਈਮਾਨ ਵਾਲਿਆਂ ਦੀ ਬੜੀ ਥੋੜ ਹੈ। ਦੀਵਾਨ ਨੇ ਇੱਕ ਲੰਮਾ ਤੇ ਡੂੰਘਾ ਸਾਹ ਲਿਆ ਤੇ ਫਿਰ ਕਿਹਾ, ਅਸੀਂ ਯਤੀਮਾਂ ਤੇ ਲੋੜਵੰਦਾਂ ਲਈ ਇੱਕ ਸੰਭਾਲ ਘਰ ਉਸਾਰ ਰਹੇ ਹਾਂ, ਜਿੱਥੇ ਬੱਚਿਆਂ ਲਈ ਪੜ੍ਹਾਈ ਦਾ ਪ੍ਰਬੰਧ ਹੋਵੇਗਾ ਤੇ ਗਰੀਬਾਂ ਦੇ ਇਲਾਜ ਲਈ ਦਵਾਖਾਨਾ ਹੋਵੇਗਾ। ਮੈਂ ਇਸ ਸਾਰੇ ਕਾਰ ਵਿਹਾਰ ਤੇ ਖਜ਼ਾਨੇ ਦੀ ਸਾਂਭ ਸੰਭਾਲ ਲਈ ਕੋਈ ਬੰਦਾ ਲੱਭ ਰਿਹਾ ਸੀ, ਪਰ ਮੈਨੂੰ ਕੋਈ ਅਜਿਹਾ ਇਮਾਨਦਾਰ ਬੰਦਾ ਨਹੀਂ ਲੱਭਿਆ ਜੋ ਇਸ ਸੇਵਾ ਦੇ ਯੋਗ ਹੋਵੇ। ਦੀਨੇ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਇੱਕ ਮਾਮੂਲੀ ਜਿਹਾ ਮੋਚੀ ਤੇ ਐਡੀ ਵੱਡੀ ਸੇਵਾ ਤੇ ਜ਼ਿੰਮੇਵਾਰੀ ਦਾ ਮਾਲਕ। ਪਰ ਦੀਵਾਨ ਦਿਆਲ ਦੀ ਹਾਲੇ ਗੱਲ ਮੁੱਕੀ ਨਹੀਂ ਸੀ। ਉਹਨੇ ਹੱਥ ਵਧਾ ਕੇ ਹਾਥੀ ਦੰਦ ਦੀ ਬਣੀ ਇੱਕ ਡੱਬੀ ਵਿੱਚੋਂ ਇੱਕ ਬੇਸ਼ਕੀਮਤੀ ਹੀਰਾ ਕੱਢਿਆ, ਜਿਸ ਦੀ ਲਿਸ਼ਕ ਅੱਖਾਂ ਚੰਧਿਆਉਣ ਵਾਲੀ ਸੀ, ਤੇ ਉਸ ਨੂੰ ਦੀਨੇ ਦੇ ਸਾਹਮਣੇ ਰੱਖ ਦਿੱਤਾ। ਪੂਰੇ ਦਰਬਾਰ ਵਿੱਚ ਚੁੱਪ ਛਾ ਗਈ। ਦੀਵਾਨ ਨੇ ਗੰਭੀਰ ਸੁਰ ਵਿੱਚ ਕਿਹਾ, ਦੀਨਿਆ, ਮੈਂ ਜਾਣਦਾ ਵਾਂ ਕਿ ਤੂੰ ਆਪਣੀ ਜ਼ਿੰਦਗੀ ਵਿੱਚ ਬੜੀ ਹੱਡ ਭੰਨਵੀਂ ਮੁਸ਼ੱਕਤ ਕੀਤੀ ਹੈ। ਹੁਣ ਤੇਰੇ ਕੋਲ ਦੋ ਰਾਹ ਨੇ। ਇੱਕ ਪਾਸੇ ਆ ਹੀਰਾ, ਇਹਦਾ ਮੁੱਲ ਇੰਨਾ ਹੈ ਕਿ ਤੂੰ ਤੇ ਤੇਰੀ ਘਰਵਾਲੀ ਸਾਰੀ ਉਮਰ ਬਿਨਾਂ ਹੱਥ ਹਿਲਾਏ ਕਿਸੇ ਆਲੀਸ਼ਾਨ ਮਹਿਲ ਵਿੱਚ ਰਾਜਿਆਂ ਵਾਂਗ ਰਹਿ ਸਕਦੇ ਹੋ, ਤੇ ਦੂਜੇ ਪਾਸੇ ਇਹ ਪਦਵੀ ਜਿਹਦੇ ਵਿੱਚ ਸਿਰਫ ਸਖਤ ਘਾਲਣਾ ਹੈ, ਰਾਤਾਂ ਦੀ ਨੀਂਦ ਹਰਾਮ ਕਰਨੀ ਪੈਣੀ ਹੈ, ਲੋਕਾਂ ਦੀ ਟਹਿਲ ਕਰਨੀ ਪੈਣੀ ਹੈ ਤੇ ਗੁਜ਼ਾਰੇ ਲਾਇਕ ਮਾਮੂਲੀ ਤਨਖਾਹ ਹੈ। ਦੀਨੇ ਨੇ ਹੀਰੇ ਵੱਲ ਤੱਕਿਆ। ਇਹ ਉਹੀ ਸੁੱਖ, ਆਰਾਮ ਤੇ ਸੁਰੱਖਿਆ ਸੀ ਜਿਹਦਾ ਸੁਪਨਾ ਉਹ ਲੰਮੇ ਸਮੇਂ ਤੋਂ ਵੇਖ ਰਿਹਾ ਸੀ। ਭਾਗੋ ਦੇ ਨਾਲ ਬਿਨਾਂ ਕਿਸੇ ਤੋਟ ਦੇ ਇੱਕ ਸੌਖੀ ਤੇ ਖੁਸ਼ਹਾਲ ਜ਼ਿੰਦਗੀ। ਪਰ ਜਦੋਂ ਉਹਨੇ ਅੱਖਾਂ ਮੀਟੀਆਂ ਤਾਂ ਉਹਨੂੰ ਮਹਿਲ ਦਿਖਾਈ ਨਹੀਂ ਦਿੱਤੇ, ਸਗੋਂ ਉਹੀ ਬੱਚੀ ਦਿਸੀ ਜਿਹਨੂੰ ਉਹਨੇ ਬਚਾਇਆ ਸੀ, ਤੇ ਅਣਗਿਣਤ ਹੋਰ ਬੱਚੇ ਜੋ ਕਿਸੇ ਤਰਸਵਾਨ ਹੱਥਾਂ ਦੀ ਉਡੀਕ ਕਰ ਰਹੇ ਸੀ। ਦੀਨੇ ਨੇ ਸਿਰ ਚੁੱਕਿਆ ਤੇ ਦ੍ਰਿੜ ਨਿਸ਼ਚੇ ਭਰੀਆਂ ਅੱਖਾਂ ਨਾਲ ਉਸ ਹੀਰੇ ਨੂੰ ਹੌਲੀ ਜਿਹੀ ਦੀਵਾਨ ਵੱਲ ਵਾਪਸ ਸਰਕਾ ਦਿੱਤਾ। ਮਹਾਰਾਜ, ਇਹ ਹੀਰਾ ਮੈਨੂੰ ਨਰਮ ਬਿਸਤਰਾ ਤਾਂ ਦੇ ਸਕਦਾ ਹੈ, ਪਰ ਮਿੱਠੀ ਨੀਂਦ ਨਹੀਂ। ਜੇ ਮੇਰੇ ਆਸ-ਪਾਸ ਕੋਈ ਭੁੱਖਾ ਸੌਂ ਰਿਹਾ ਹੋਵੇ ਤਾਂ ਮੈਂ ਮਹਿਲਾਂ ਵਿੱਚ ਬੈਠ ਕੇ ਸੁੱਖ ਦਾ ਸਾਹ ਕਿਵੇਂ ਲੈ ਸਕਦਾ? ਆਰਾਮ ਕਰਨ ਨਾਲ ਸਿਰਫ ਸਰੀਰ ਨੂੰ ਸੁੱਖ ਮਿਲਦਾ ਹੈ, ਪਰ ਕਿਸੇ ਰੋਂਦੇ ਨੂੰ ਹਸਾਉਣ ਨਾਲ ਰੂਹ ਨੂੰ ਠੰਡ ਪੈਂਦੀ ਹੈ। ਇਸ ਲਈ ਮੈਨੂੰ ਇਹ ਪੱਥਰ ਹੀਰਾ ਨਹੀਂ, ਸਗੋਂ ਸੇਵਾ ਦਾ ਸੁੱਚਾ ਮੋਤੀ ਚਾਹੀਦਾ ਹੈ। ਮੈਂ ਸੇਵਾ ਚੁਣਦਾ।
ਦੀਵਾਨ ਦਿਆਲ ਦਾ ਚਿਹਰਾ ਖੁਸ਼ੀ ਨਾਲ ਖਿੜ ਉੱਠਿਆ। ਉਹਨੇ ਆਪਣੀ ਥਾਂ ਤੋਂ ਖੜ੍ਹੇ ਹੋ ਕੇ ਬੜੇ ਆਦਰ ਨਾਲ ਕਿਹਾ, ਮੈਨੂੰ ਤੇਰੇ ਤੋਂ ਇਹੀ ਆਸ ਸੀ। ਤੂੰ ਇਸ ਆਖਰੀ ਪਰਖ ਵਿੱਚ ਵੀ ਸੁਰਖਰੂ ਹੋਇਆ ਹੈ। ਹੀਰਾ ਤਾਂ ਆਰਾਮ ਦਾ ਇੱਕ ਭੁਲੇਖਾ ਸੀ, ਪਰ ਤੂੰ ਗਰੀਬਾਂ ਲਈ ਘਾਲਣਾ ਤੇ ਸੇਵਾ ਨੂੰ ਚੁਣਿਆ। ਵਧਾਈ ਹੋਵੇ, ਤੇ ਸੱਚੇ ਪਾਤਸ਼ਾਹ ਨੇ ਤੇਰੇ ਲਈ ਵੀ ਕੋਈ ਇਨਾਮ ਸਾਂਭ ਕੇ ਰੱਖਿਆ ਹੈ। ਫਿਰ ਦੀਨੇ ਨੂੰ ਉਸ ਨਵੇਂ ਸੰਭਾਲ ਘਰ ਦੀਆਂ ਕੁੰਜੀਆਂ ਸੌਂਪੀਆਂ ਗਈਆਂ। ਇਸ ਤਰ੍ਹਾਂ ਦੀਨੇ ਦੇ ਜੀਵਨ ਦਾ ਇੱਕ ਨਵਾਂ ਸਫ਼ਰ ਸ਼ੁਰੂ ਹੋ ਗਿਆ। ਹੁਣ ਉਹ ਨਗਰ ਦੇ ਹਰ ਯਤੀਮ ਤੇ ਲੋੜਵੰਦ ਬੱਚੇ ਦਾ ਬਾਪੂ ਤੇ ਆਸਰਾ ਬਣ ਚੁੱਕਿਆ ਸੀ। ਵਕਤ ਬੀਤਦਾ ਗਿਆ, ਸਾਲ ਤੇਜ਼ੀ ਨਾਲ ਲੰਘੇ। ਪਿੰਡ ਦੀ ਨੁਹਾਰ ਬਦਲ ਗਈ, ਸੋਕੇ ਮਾਰੀ ਜ਼ਮੀਨ ਹਰੀ ਭਰੀ ਹੋ ਗਈ ਤੇ ਦੀਨੇ ਨੇ ਜਿਹੜੀਆਂ ਸੇਵਾਵਾਂ ਸੰਭਾਲੀਆਂ ਸੀ, ਉਹ ਨਗਰ ਦੇ ਹਰ ਕੋਨੇ ਵਿੱਚ ਰੋਸ਼ਨ ਹੋ ਰਹੀਆਂ ਸੀ। ਦੀਨੇ ਮੋਚੀ ਦੇ ਹੁਣ ਸਿਰ ਤੇ ਧੌਲੇ ਤੇ ਮੋਢੇ ਥੋੜ੍ਹੇ ਝੁਕ ਗਏ ਸੀ, ਪਰ ਉਹਦਾ ਚਿਹਰਾ ਪਹਿਲਾਂ ਨਾਲੋਂ ਵੀ ਨੂਰੀ ਤੇ ਰੋਹਬਦਾਰ ਹੋ ਗਿਆ ਸੀ। ਉਹ ਹਰ ਯਤੀਮ ਦਾ ਪਿਓ ਤੇ ਹਰ ਗਰੀਬ ਦੀ ਢਾਲ ਬਣ ਗਿਆ ਸੀ। ਸਮੇਂ ਦੇ ਨਾਲ-ਨਾਲ ਦੀਨੇ ਤੇ ਉਹਦੀ ਘਰਵਾਲੀ ਭਾਗੋ ਨੇ ਆਪਣੀ ਔਲਾਦ ਨਾ ਹੋਣ ਦਾ ਦੁੱਖ ਵੀ ਭੁਲਾ ਦਿੱਤਾ। ਉਹਨਾਂ ਦਾ ਵਿਹੜਾ ਨਗਰ ਦੇ ਬੱਚਿਆਂ ਤੇ ਹਾਸਿਆਂ ਨਾਲ ਭਰ ਗਿਆ। ਉਹ ਉਹਨਾਂ ਬੱਚਿਆਂ ਵਿੱਚ ਹੀ ਮਾਂ-ਬਾਪ ਦਾ ਫਰਜ਼ ਨਿਭਾ ਰਹੇ ਸੀ ਤੇ ਇਸ ਨੂੰ ਮਾਲਕ ਦਾ ਭਾਣਾ ਮੰਨ ਕੇ ਪੂਰੇ ਸਿਦਕ ਵਿੱਚ ਸੀ। ਫਿਰ ਇੱਕ ਰਾਤ ਜਦੋਂ ਦੀਨਾ ਬੈਠਾ ਗੁਰੂ ਨਾਲ ਗੱਲਾਂ ਕਰ ਰਿਹਾ ਸੀ, ਭਾਗੋ ਨੂੰ ਅਚਾਨਕ ਬਹੁਤ ਥਕਾਵਟ ਤੇ ਚੱਕਰ ਮਹਿਸੂਸ ਹੋਣ ਲੱਗੇ। ਦੀਨਾ ਡਰ ਗਿਆ। ਉਹਨੇ ਸੋਚਿਆ ਕਿ ਇਹ ਢਲਦੀ ਉਮਰ ਦਾ ਅਸਰ ਹੈ। ਉਹਨੇ ਤੁਰੰਤ ਪਿੰਡ ਦੇ ਵੈਦ ਨੂੰ ਸੱਦਿਆ। ਵੈਦ ਨੇ ਨਬਜ਼ ਵੇਖੀ ਤੇ ਦੀਨਾ ਬੂਹੇ ਤੇ ਖੜ੍ਹਾ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰ ਰਿਹਾ ਸੀ ਕਿ ਉਹਦੀ ਜੀਵਨ ਸਾਥਣ ਨੂੰ ਸੁੱਖ ਦੀ ਦਾਤ ਬਖਸ਼ੇ। ਵੈਦ ਬਾਹਰ ਆਇਆ, ਚਿਹਰੇ ਤੇ ਹੈਰਾਨੀ ਭਰੀ ਮੁਸਕਾਨ ਸੀ। ਉਹਨੇ ਕਿਹਾ, ਦੀਨਿਆ, ਤੇਰੀ ਘਰਵਾਲੀ ਬਿਮਾਰ ਨਹੀਂ ਹੈ, ਉਹ ਤਾਂ ਉਮੀਦ ਨਾਲ ਹੈ। ਇੱਕ ਨਵੀਂ ਰੂਹ ਉਹਦੇ ਅੰਦਰ ਪਲ ਰਹੀ ਹੈ। ਦੀਨਾ ਉੱਥੇ ਹੀ ਸੁੰਨ ਹੋ ਗਿਆ। ਉਹਦਾ ਦਿਮਾਗ ਇਸ ਖਬਰ ਨੂੰ ਮੰਨ ਹੀ ਨਹੀਂ ਸੀ ਰਿਹਾ। ਕਿਵੇਂ? ਉਹਨੇ ਖੁਦ ਨੂੰ ਪੁੱਛਿਆ। ਹੁਣ ਤਾਂ ਅਸੀਂ ਬੁੱਢੇ ਹੋ ਗਏ ਹਾਂ, ਸਿਰ 'ਚ ਧੌਲੀਆਂ ਆ ਗਈਆਂ ਨੇ। ਵੈਦ ਹੱਸਿਆ ਤੇ ਬੋਲਿਆ, ਭਲਿਆ ਲੋਕਾ, ਜਿਹੜੇ ਦਾਤੇ ਨੇ ਤੈਨੂੰ ਗਰੀਬੀ ਵਿੱਚ ਰੋਟੀ ਦਿੱਤੀ, ਉਹੀ ਹੁਣ ਤੈਨੂੰ ਇਹ ਬੱਚਾ ਦੇ ਰਿਹਾ ਹੈ। ਗੁਰੂ ਦੇ ਭਾਣੇ ਤੇ ਭਰੋਸਾ ਰੱਖ। ਦੀਨਾ ਆਪਣੀ ਪਤਨੀ ਕੋਲ ਗਿਆ। ਉਹਨੇ ਵੇਖਿਆ ਕਿ ਉਹ ਰੋ ਰਹੀ ਸੀ, ਪਰ ਇਹ ਹੰਝੂ ਸਿਰਫ ਦੁਨਿਆਵੀ ਖੁਸ਼ੀ ਦੇ ਨਹੀਂ ਸੀ, ਸਗੋਂ ਸ਼ੁਕਰਾਨੇ ਤੇ ਸਤਿਕਾਰ ਦੇ ਸੀ। ਉਹਦੇ ਕੋਲ ਜਾ ਕੇ ਬੈਠਾ, ਦੋਵੇਂ ਹੱਥ ਜੋੜੇ ਤੇ ਵਾਹਿਗੁਰੂ ਦਾ ਸ਼ੁਕਰ ਕੀਤਾ ਕਿ ਉਹਨੇ ਆਪਣੇ ਸੇਵਕ ਨੂੰ ਵਿਸਾਰਿਆ ਨਹੀਂ। ਸੱਚਾ ਇਨਾਮ ਉਦੋਂ ਮਿਲਿਆ ਜਦੋਂ ਦਿਲ ਦੁਨਿਆਵੀ ਮੋਹ ਮਾਇਆ ਤੋਂ ਮੁਕਤ ਸੀ। ਕੁਝ ਮਹੀਨਿਆਂ ਬਾਅਦ ਉਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ। ਉਹਦਾ ਨਾਮ ਕਿਰਪਾਲ ਰੱਖਿਆ ਗਿਆ, ਜੋ ਆਸ ਤੇ ਜੀਵਨ ਦੀ ਨਿਸ਼ਾਨੀ ਬਣ ਗਿਆ। ਉਹ ਬੱਚਾ ਸਿਰਫ ਵਾਰਿਸ ਨਹੀਂ ਸੀ, ਸਗੋਂ ਜਿਉਂਦੀ ਜਾਗਦੀ ਮਿਸਾਲ ਸੀ।
ਇਸ ਗੱਲ ਦੀ ਮਿਸਾਲ ਕਿ ਜਿਹਨੇ ਗੁਰੂ ਲਈ ਕੁਝ ਛੱਡਿਆ, ਗੁਰੂ ਨੇ ਉਹਨੂੰ ਕਈ ਗੁਣਾ ਕਰਕੇ ਮੋੜਿਆ। ਦੀਨੇ ਨੇ ਆਪਣੀ ਸਾਰੀ ਉਮਰ ਵੇਖਿਆ ਕਿ ਉਹਦੇ ਸਿਦਕ ਤੇ ਭਰੋਸੇ ਦਾ ਫਲ ਬੱਚਿਆਂ ਦੇ ਹੱਸਦੇ ਚਿਹਰਿਆਂ ਤੇ ਪਿੰਡ ਦੇ ਰੋਸ਼ਨ ਭਵਿੱਖ ਵਿੱਚ ਵਸਦਾ ਸੀ। ਦੀਨੇ ਨੂੰ ਇਹ ਗੱਲ ਸਮਝ ਆ ਗਈ ਸੀ ਕਿ ਅਸਲੀ ਬਾਦਸ਼ਾਹੀ ਮਹਿਲਾਂ ਜਾਂ ਰੁਤਬਿਆਂ ਵਿੱਚ ਨਹੀਂ ਹੁੰਦੀ, ਸਗੋਂ ਉਸ ਸਬਰ ਵਾਲੇ ਦਿਲ ਵਿੱਚ ਹੁੰਦੀ ਹੈ ਜੋ ਹਰ ਹਾਲ ਵਿੱਚ ਗੁਰੂ ਦਾ ਸ਼ੁਕਰ ਕਰਦਾ ਹੈ ਤੇ ਦੂਜਿਆਂ ਦੇ ਦਰਦ ਨੂੰ ਆਪਣਾ ਸਮਝਦਾ ਹੈ। ਤੇ ਇੰਜ ਦੀਨੇ ਮੋਚੀ ਤੇ ਦੀਵਾਨ ਦੀ ਇਹ ਕਹਾਣੀ ਪੀੜ੍ਹੀ ਦਰ ਪੀੜ੍ਹੀ ਸੁਣਾਈ ਜਾਣ ਲੱਗੀ। ਇੱਕ ਅਜਿਹਾ ਇਨਸਾਨ ਜਿਹਨੇ ਗੁਰੂ ਦੇ ਲੇਖੇ ਥੋੜ੍ਹਾ ਜਿਹਾ ਲਾਇਆ ਤੇ ਦਾਤੇ ਨੇ ਉਹਨੂੰ ਬੇਅੰਤ ਦਾਤਾਂ ਨਾਲ ਨਵਾਜ ਦਿੱਤਾ। ਸੋ ਦੋਸਤੋ, ਸਿਆਣੇ ਕਹਿੰਦੇ ਨੇ ਜਿਹੜਾ ਦਾਣਾ ਖੇਤ ਦੀ ਮਿੱਟੀ ਵਿੱਚ ਰੁਲਣ ਦਾ ਹੌਸਲਾ ਰੱਖਦਾ ਹੈ ਨਾ, ਅਖੀਰ ਉਹੀ ਦਾਣਾ ਸਿੱਟਾ ਬਣ ਕੇ ਉੱਗਦਾ ਹੈ। ਦੀਨੇ ਮੋਚੀ ਨੇ ਆਪਣਾ ਆਖਰੀ ਸਹਾਰਾ, ਉਹ ਹਾਰ, ਗੁਰੂ ਦੇ ਲੇਖੇ ਲਾ ਦਿੱਤਾ ਸੀ ਤੇ ਗੁਰੂ ਨੇ ਉਹਨੂੰ ਸਾਰੀ ਉਮਰ ਲਈ ਸੰਭਾਲ ਲਿਆ। ਇਸ ਲਈ ਜਦੋਂ ਵੀ ਕਦੇ ਨੇਕੀ ਕਰਨ ਦਾ ਮੌਕਾ ਮਿਲੇ ਤਾਂ ਪਿੱਛੇ ਨਾ ਹਟਿਓ, ਕਿਉਂਕਿ ਅਸੀਂ ਤਾਂ ਸਿਰਫ ਬੀਜ ਪਾਉਣਾ ਹੁੰਦਾ ਹੈ, ਫਲ ਲਾਉਣਾ ਉਸ ਮਾਲਕ ਦੇ ਹੱਥ ਹੈ। ਯਾਦ ਰੱਖਿਓ, ਜਿਸ ਦਾ ਵਪਾਰ ਸੱਚੇ ਪਾਤਸ਼ਾਹ ਨਾਲ ਪੈ ਜਾਵੇ, ਉਹਦੀ ਹੱਟੀ ਕਦੇ ਬੰਦ ਨਹੀਂ ਹੁੰਦੀ, ਉਹਦਾ ਵੰਸ਼ ਕਦੇ ਨਹੀਂ ਮੁੱਕਦਾ। ਸੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi Alfaaz ਦੇ ਨਾਲ। ਵਾਹਿਗੁਰੂ ਮਿਹਰ ਕਰੇ।